ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਟਾਰਟ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ। ਅੱਜ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਫੇਰ ਤੋਂ ਲੈ ਕੇ ਆਏ ਹਾਂ ਇੱਕ ਵਾਰ preetakash couples ਨੂੰ। ਹਾਂਜੀ, ਉਹੀ preetakash couples ਜਿਹੜੇ ਪਿਛਲੇ ਕੁਝ ਮਹੀਨੇ ਪਹਿਲਾਂ ਜਿਹੜੇ ਸੀਗੇ ਚਰਚਾ ਵਿੱਚ ਸੀ। ਚਰਚਾ ਦਾ ਵਿਸ਼ਾ ਸੀ ਉਹਨਾਂ ਦੀ ਨਵ ਜੰਮੀ ਬੱਚੀ, ਜਿਹਦੀ ਕਿ ਡੈਥ ਹੋ ਗਈ ਸੀਗੀ ਕੁਝ ਦਿਨਾਂ ਦੇ ਬਾਅਦ ਹੀ ਉਹਨਾਂ ਦੀ ਅਣਗਹਿਲੀਆਂ ਦੇ ਕਾਰਨ। ਇਸ ਕਰਕੇ ਕਿਉਂਕਿ ਉਹ ਇੰਸਟਾ ਰੀਲਸ ਪਾਉਣ ਦੇ ਵਿੱਚ ਤੇ ਸੋਸ਼ਲ ਮੀਡੀਆ ਦੀ ਕੋਈ ਵੀ ਪਲੇਟਫਾਰਮ ਲਾ ਲਓ, ਯੂਟਿਊਬ ਤੇ ਵਲੌਗਿੰਗ ਕਰਨ ਦੇ ਵਿੱਚ ਜ਼ਿਆਦਾ ਬਿਜ਼ੀ ਸੀਗੇ, ਬੱਚੀ ਵੱਲ ਘੱਟ ਧਿਆਨ ਦਿੱਤਾ ਤੇ ਉਸ ਟਾਈਮ ਠੰਡ ਦਾ ਜਿਹੜਾ ਸੀਗਾ ਮੌਸਮ ਚੱਲ ਰਿਹਾ ਸੀ ਤੇ ਬੱਚੀ ਵੱਲ ਉਹਨਾਂ ਨੇ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਉਹਨਾਂ ਦੀ ਬੱਚੀ ਦੀ ਜਿਹੜੀ ਸੀਗੀ ਡੈਥ ਹੋ ਗਈ ਸੀ। ਸੋ ਹੁਣ ਜਿਹੜਾ ਹੈਗਾ ਉਹਨਾਂ ਨੇ ਕਿਸੇ ਦੇ ਸਾਹਮਣੇ ਇਹ ਗੱਲ ਵੀ ਨਹੀਂ ਰੱਖੀ ਸੀ ਵੀ ਉਹਨੂੰ ਹੋਇਆ ਕੀ ਆ ਜਾਂ ਕੀ ਨਹੀਂ, ਕਿਉਂਕਿ ਉਹਨਾਂ ਕੋਲ I think ਕਿਸੇ ਦੇ ਸਵਾਲ ਦਾ ਕੋਈ ਜਵਾਬ ਨਹੀਂ ਸੀ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਰਮਾਤਮਾ ਕਿਸੇ ਨਾਲ ਵੀ ਇੱਦਾਂ ਨਾ ਕਰੇ, ਕਿਉਂਕਿ ਜਿਹੜੀ ਮਾਂ ਨੇ ਬੱਚੇ ਨੂੰ ਤਕਲੀਫ ਸਹਿ ਕੇ ਜੰਮਿਆ ਹੁੰਦਾ, ਨੌ ਮਹੀਨੇ ਆਪਣੀ ਕੁੱਖ 'ਚ ਰੱਖਿਆ ਹੁੰਦਾ, ਉਸ ਮਾਂ ਨੂੰ ਪਤਾ ਹੁੰਦਾ ਕਿ ਬੱਚੇ ਨੂੰ ਖੋਹਣ ਦਾ ਦਰਦ ਕੀ ਆ। ਤਾਂ ਹਾਲਾਂਕਿ ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਤਕਲੀਫ ਹੋਣੀ ਆ, ਮੈਂ ਇਹ ਚੀਜ਼ ਮੰਨਦੀ ਹਾਂ ਕਿ ਉਹ ਕਿਤੇ ਨਾ ਕਿਤੇ ਆਪਣੀ ਬੱਚੀ ਨੂੰ ਅੱਜ ਵੀ ਯਾਦ ਕਰਦੇ ਨੇ। ਤੇ ਹੁਣ ਜਿਹੜਾ ਹੈਗਾ ਉਹਨਾਂ ਦੇ ਘਰ ਵਾਹਿਗੁਰੂ ਜੀ ਨੇ ਇੱਕ ਵਾਰ ਫੇਰ ਕਿਰਪਾ ਕੀਤੀ ਹੈ ਤੇ ਇੱਕ ਵਾਰ ਫੇਰ ਵਾਹਿਗੁਰੂ ਜੀ ਨੇ ਕਿਰਪਾ ਕਰੀ ਹੈ ਤੇ ਰੀਤ ਜਿਹੜੀ ਹੈਗੀ ਆ ਉਹ ਪ੍ਰੈਗਨੈਂਟ ਆ। ਸੋ ਮੈਂ ਇਹ ਚਾਹੁੰਦੀ ਆ ਕਿ ਇਸ ਵਾਰ ਜਿਹੜਾ ਹੈਗਾ ਪਰਮਾਤਮਾ ਉਹਨਾਂ ਦੀ ਵਧੀਆ ਸੁਣੇ, ਚਲੋ ਧੀ ਦੇਵੇ ਪੁੱਤ ਦੇਵੇ, ਉਹ ਉਹਨਾਂ ਦੇ ਕਰਮ ਆ, ਪਰ ਇਸ ਵਾਰ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਵੱਲ ਘੱਟ ਧਿਆਨ ਦੇਣਾ ਚਾਹੀਦਾ, ਠੀਕ ਹੈ। ਜੋ ਵੀ ਵਲੋਗਿੰਗ ਵਗੈਰਾ ਕਰਦੇ ਨੇ, ਰੀਲਸ ਵਗੈਰਾ ਪਾਉਂਦੇ ਨੇ, ਉਹਨਾਂ ਚੀਜ਼ਾਂ ਵੱਲ ਘੱਟ ਧਿਆਨ ਦੇਣ। ਤੇ ਮੈਂ ਤੁਹਾਨੂੰ ਸਾਈਡ 'ਤੇ ਨਾ ਇੱਕ ਰੀਲ ਸ਼ੋਅ ਕਰਦੀ ਹਾਂ, ਦੇਖ ਲਓ ਤੁਸੀਂ। ਹਜੇ ਲੱਛਣ ਜਿਹੜੇ ਹੈਗੇ ਆ ਉਹੀ ਨੇ ਇਹਨਾਂ ਦੇ। ਹਾਲਾਂਕਿ ਇਸ ਹਾਲਤ ਦੇ ਵਿੱਚ ਨੱਚਣਾ, ਟੱਪਣਾ, ਕੁੱਦਣਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਹੀ ਨਹੀਂ ਰਹਿੰਦੀਆਂ। ਇਹ ਚੀਜ਼ਾਂ ਨੱਚਣ ਟੱਪਣ ਵਾਲੀਆਂ ਇਸ ਹਾਲਤ ਦੇ ਵਿੱਚ ਸਹੀ ਨਹੀਂ ਹੁੰਦੀਆਂ। ਜੇ ਹੁਣ ਤੋਂ ਹੀ ਆਪਣਾ ਖਿਆਲ ਰੱਖਣਗੇ। ਫਾਸਟ ਫੂਡ ਜਿਹੜਾ ਆਪਾਂ ਦੇਖਿਆ ਸੀ ਪਿਛਲੀ ਪ੍ਰੈਗਨੈਂਸੀ ਦੇ ਵਿੱਚ, ਜਦੋਂ ਇਹਨੂੰ ਪ੍ਰੈਗਨੈਂਸੀ ਕਨਸੀਵ ਹੋਈ ਸੀ, ਇਹਨੇ ਫਾਸਟ ਫੂਡ ਇੰਨਾ ਕੁ ਖਾਂਦੀ ਸੀ, ਇੰਨਾ ਕੁ ਖਾਂਦੀ ਸੀ ਫਾਸਟ ਫੂਡ, ਜਿਹਦੇ ਕਾਰਨ ਜਿਹੜਾ ਹੈਗਾ ਉਹ ਬੱਚੇ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਤਾਂ ਇਸ ਤੋਂ ਚੰਗਾ ਕਿ ਫਰੂਟਸ ਵਗੈਰਾ ਖਾਇਆ ਕਰੇ। ਤੇ ਹੁਣ ਵੀ ਜਿਹੜਾ ਹੈਗਾ ਆਹ ਦੇਖ ਸਕਦੇ ਹੋ ਤੁਸੀਂ, ਉਹਦੇ ਹੱਥ ਦੇ ਉੱਪਰ ਉਹਨੇ ਕੁਛ ਬੰਨਿਆ, ਚਲੋ ਜੋ ਵੀ ਹੈ, ਪਰ ਇਹ ਚੀਜ਼ਾਂ ਦੇ ਨਾਲੋਂ ਜ਼ਿਆਦਾ ਕੰਮ ਜਿਹੜਾ ਹੈਗਾ ਉਹ ਤੁਹਾਡਾ ਧਿਆਨ ਕਰੂਗਾ। ਇੱਕ ਤਾਂ ਖਾਣ ਪੀਣ ਵੱਲ ਧਿਆਨ ਦਿਓ ਤੇ ਇੱਕ ਅਣਗਹਿਲੀ ਨਾ ਕਰੋ, ਕਿਉਂਕਿ ਬੱਚੇ ਜਿਹੜੇ ਹੈਗੇ ਨਾ ਬਹੁਤ ਹੀ ਔਖੇ ਨੇ ਪਾਲਣੇ ਤੇ ਕਰਮਾਂ ਦੇ ਨਾਲ ਮਿਲਦੇ ਨੇ, ਕਿਸਮਤ ਦੇ ਨਾਲ ਮਿਲਦੇ ਨੇ। ਤੇ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਕਿ ਤੁਹਾਡੇ ਤੋਂ ਜੋ ਪਹਿਲਾਂ ਗਲਤੀ ਹੋਈ ਸੀ ਤੁਸੀਂ ਉਹਨੂੰ ਹੁਣ ਸੁਧਾਰ ਸਕੋ ਤੇ ਸਭ ਕੁਝ ਹੁਣ ਤੋਂ ਹੀ ਛੱਡ ਕੇ ਧਿਆਨ ਦਿਓ ਇੱਕ ਵਾਰ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਪੈਸਾ ਜਾਂ ਸੋਸ਼ਲ ਮੀਡੀਆ ਤੇ ਜੋ ਵੀ ਹੈ, ਇਹ ਚੀਜ਼ਾਂ ਬਾਅਦ 'ਚ ਮਿਲ ਸਕਦੀਆਂ ਨੇ, ਬਾਅਦ 'ਚ ਦੁਬਾਰਾ ਕਰ ਸਕਦੇ ਹੋ, ਕਮਾ ਸਕਦੇ ਹੋ, ਪਰ ਧੀ ਪੁੱਤ ਕਮਾਉਣੇ ਬਹੁਤ ਔਖੇ ਨੇ। ਇਸ ਵਾਰ ਪਰਮਾਤਮਾ ਨੇ ਤੁਹਾਨੂੰ ਜੇ ਦਾਤ ਦਿੱਤੀ ਆ ਤਾਂ ਉਹਦੀ ਖੁਸ਼ੀ-ਖੁਸ਼ੀ ਜਿਹੜਾ ਹੈਗਾ ਉਹਦਾ welcome ਕਰਿਓ।
ਤੇ ਧਿਆਨ ਰੱਖਿਓ। ਪਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਹਜੇ ਵੀ ਆਹ ਸਾਈਡ ਤੇ ਦੇਖੋ, ਤੁਸੀਂ ਰੀਲਾਂ ਦੇਖ ਸਕਦੇ ਹੋ, ਨੱਚਣਾ, ਟੱਪਣਾ, ਕੁੱਦਣਾ, ਇਹ ਸਾਰਾ ਕੁਝ ਇਹਨਾਂ ਦਾ ਉੱਦਾਂ ਹੀ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਤਾਂ ਇਹਨਾਂ ਚੀਜ਼ਾਂ ਵੱਲ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿਉਂਕਿ ਬਹੁਤ ਔਖਾ ਹੁੰਦਾ, ਠੀਕ ਹੈ। ਬਾਕੀ ਜੀ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰਨਾ ਚਾਹੁੰਦੀ ਸੀ ਕਿ ਮੈਨੂੰ ਨਾ ਇੰਸਟਾ ਦੇ ਉੱਪਰ, ਮੈਨੂੰ ਪਤਾ ਇੰਸਟਾ ਵਾਲੇ ਵੀ ਮੇਰੇ ਜਿਹੜੇ ਵੀ ਮੇਰੇ ਫਰੈਂਡਸ ਨੇ, ਮੇਰੇ ਭੈਣ ਭਰਾ ਨੇ, ਵੀਡੀਓਜ਼ ਦੇਖਦੇ ਨੇ YouTube ਤੇ ਆ ਕੇ, ਕਿਉਂਕਿ ਮੈਂ ਲਿੰਕ ਸ਼ੇਅਰ ਇੰਸਟਾ ਤੇ ਕਰਦੀ ਹਾਂ, ਹਨਾ। ਤੇ ਇੱਕ ਦੋ ਜਣੇ ਹੈਗੇ ਨੇ ਜਿਹੜੇ ਮੈਨੂੰ ਫੋਲੋ ਵੀ ਕਰਦੇ ਨੇ ਇੰਸਟਾ ਤੇ, ਪਲੱਸ ਮੈਨੂੰ ਆ ਕੇ ਰਾਇਆਂ ਵੀ ਦਿੰਦੇ ਨੇ ਵੀ ਤੂੰ ਕਿਸੇ ਬਾਰੇ ਕਿਉਂ ਬੋਲਦੀ ਹੈ। ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦੀ, ਮੈਂ ਅਗਲੇ ਦੀ ਸਿਰਫ ਤੁਹਾਡੇ ਸਾਹਮਣੇ ਇਹ ਚੀਜ਼ ਰੱਖਦੀ ਹਾਂ ਵੀ ਉਹਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਤੇ ਮੈਨੂੰ ਇੱਦਾਂ ਲੱਗਦਾ ਵੀ ਕਿਸੇ ਨਾਲ ਮਤਲਬ ਕਿ ਜੇ ਕੋਈ ਇੱਦਾਂ ਕਰ ਰਿਹਾ ਤੇ ਆਪਣੇ ਪਰਿਵਾਰਾਂ ਦੇ ਉੱਪਰ ਉਹਨਾਂ ਚੀਜ਼ਾਂ ਦਾ ਕੋਈ ਬੁਰਾ ਅਸਰ ਨਾ ਪਵੇ। ਜਿੱਦਾਂ ਹੁਣ ਰੀਤ ਆਕਾਸ਼ ਤੇ ਲਾ ਲਓ, ਮੈਂ ਉਹਨਾਂ ਤੋਂ ਕੁਛ ਨਹੀਂ ਲੈਣਾ ਜਾਂ ਉਹਨਾਂ ਨੇ ਮੈਨੂੰ ਕੁਛ ਨਹੀਂ ਦੇਣਾ, ਹਨਾ, ਜਾਂ ਮੈਂ ਉਹਨਾਂ ਨੂੰ ਕੁਛ ਨਹੀਂ ਦੇਣਾ। ਬਟ ਇਹ ਚੀਜ਼ ਜਿਹੜੀ ਹੈਗੀ ਆ ਮੈਨੂੰ ਫੀਲ ਹੋਈ, ਕਿਉਂਕਿ ਚਲੋ ਮੈਂ ਪਰਸਨਲ ਨਹੀਂ ਜਾਣਾ ਚਾਹੁੰਦੀ, ਆਪਣੇ ਬਾਰੇ ਇੱਦਾਂ ਦੀ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੀ, ਫਿਰ ਅਗਲਾ ਕਹਿੰਦਾ ਕਰਦੀ ਰੋਸਟਿੰਗ ਆ ਤੇ ਦੋਗਲਾਪੁਣਾ ਦਿਖਾ ਰਹੀ ਆ, ਹਨਾ। ਮੈਂ ਆਪਣੇ ਬਾਰੇ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੀ, ਪਰ ਜਿਹੜੀਆਂ ਜਿਹੜੀਆਂ ਮਤਲਬ ਕਿ ਮੇਰੀਆਂ ਭੈਣਾਂ ਨੇ ਪ੍ਰੈਗਨੈਂਸੀ ਟਾਈਮ ਦੇ ਵਿੱਚ ਪ੍ਰੋਬਲਮਸ ਫੇਸ ਕੀਤੀਆਂ ਹੋਣਗੀਆਂ, ਹਨਾ, ਬਹੁਤ ਜ਼ਿਆਦਾ ਕੰਪਲਿਕੇਸ਼ਨਸ ਹੁੰਦੀਆਂ ਨੇ, ਮੇਰੇ ਨਾਲ ਰਹੀਆਂ ਨੇ, ਮੈਨੂੰ ਪਤਾ। ਤਾਂ ਪਿੱਛੇ ਜਿਹੇ ਜਿਵੇਂ ਮਤਲਬ ਕਿਹਾ ਜਾ ਰਿਹਾ ਸੀਗਾ ਕਮੈਂਟਾਂ ਦੇ ਵਿੱਚ ਵੀ ਕਿ ਇਹ ਆਪਣੇ ਬੱਚੇ ਨਾਲ ਲੈ ਕੇ ਵਲੋਗਿੰਗ ਕਰਦੀ ਆ, ਜਾਂ ਸੌਰੀ ਰੋਸਟਿੰਗ ਕਰਦੀ ਆ ਬੱਚੇ ਨਾਲ ਲੈ ਕੇ, ਤਾਂ ਇਹਦੇ ਵਿੱਚ ਮਾੜਾ ਕੀ ਆ? ਬੱਚੇ ਹੁਣ ਜਦੋਂ ਮੈਂ ਉਹਨਾਂ ਨੂੰ ਜਨਮ ਦਿੱਤਾ ਤੇ ਫਿਰ ਹੁਣ ਮੈਂ ਬੱਚੇ ਨੂੰ ਕਿੱਥੇ ਸੁੱਟਾਂ? ਮੇਰਾ ਕਈ ਵਾਰੀ ਨਹੀਂ ਟਾਈਮ ਲੱਗਦਾ ਵੀਡੀਓ ਬਣਾਉਣ ਦਾ, ਤੇ ਮੇਰਾ ਬੱਚਾ ਜਦੋਂ ਸੁੱਤਾ ਹੁੰਦਾ, ਮੇਰਾ ਉਦੋਂ ਕੋਈ ਕੰਮ ਪਿਆ ਹੁੰਦਾ, ਮੈਂ ਉਹ ਕੰਮ ਕਰਦੀ ਹਾਂ, ਤੇ ਜਦੋਂ ਉੱਠ ਜਾਂਦਾ ਫਿਰ ਉਹ ਮੇਰੀ ਬੁੱਕਲ 'ਚ ਆ ਜਾਂਦਾ, ਤੇ ਜੇ ਮੈਂ ਉੱਦਾਂ ਹੀ ਵੀਡੀਓ ਬਣਾ ਦਿੰਦੀ ਹਾਂ ਤੇ ਫਿਰ ਇਹਦੇ ਵਿੱਚ ਕੀ? ਇਹ ਤਾਂ ਤਾਂ ਹੋਵੇ ਨਾ ਵੀ ਜੇ ਮੈਂ ਲੋਕਾਂ ਨੂੰ ਝੂਠ ਦੱਸਿਆ ਹੋਵੇ ਜਾਂ ਮੈਂ ਲੋਕਾਂ ਤੋਂ ਲੁਕਾਉਣਾ ਹੋਵੇ ਵੀ ਮੈਂ ਮੈਰਿਡ ਆ ਜਾਂ ਮੇਰੇ ਬੱਚੇ ਆ ਜਾਂ ਇਹ ਆ ਉਹ ਆ। ਤੁਸੀਂ ਸਾਰੇ ਮੇਰਾ ਪਰਿਵਾਰ ਹੋ, ਜੇ ਮੈਂ ਤੁਹਾਡੇ ਸਾਹਮਣੇ ਜਿੱਦਾਂ ਦੀ ਹੈਗੀ ਆ ਮੈਂ ਉੱਦਾਂ ਹੀ ਪੇਸ਼ ਆ ਰਹੀ ਹਾਂ, ਕਿਉਂਕਿ ਨਾ ਤਾਂ ਸ਼ੋਸ਼ੇਬਾਜ਼ੀਆਂ ਕੀਤੀਆਂ ਨਾ ਆਪਾਂ ਕਰਨੀਆਂ, ਠੀਕ ਹੈ। ਤੇ ਹੁਣ ਰੀਤ ਆਕਾਸ਼ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਪਰਮਾਤਮਾ ਨਾ ਮਤਲਬ ਕਿ ਵਾਹਿਗੁਰੂ ਜੀ ਨੇ ਬਹੁਤ ਵਧੀਆ ਕੀਤਾ ਤੁਹਾਡੇ ਤੇ, ਦੁਬਾਰਾ ਕਿਰਪਾ ਕੀਤੀ, ਪਰ ਆਪਣੇ ਲੱਛਣਾਂ ਦੇ ਕਰਕੇ ਆਹ ਕਦੇ ਕਿਤੇ ਜਾਣਾ ਕਦੇ ਕਿਤੇ ਜਾਣਾ ਤੇ ਸਪੈਸ਼ਲੀ ਫਾਸਟ ਫੂਡ, ਇਹਨਾਂ ਚੀਜ਼ਾਂ ਦੇ ਕਰਕੇ, ਵਲੋਗਿੰਗਾਂ ਦੇ ਚੱਕਰ 'ਚ ਕਰਕੇ ਆਪਣੇ ਦੁਬਾਰਾ ਜਿਹੜਾ ਹੈਗਾ ਉਹ ਗਲਤੀ ਨੂੰ ਨਾ ਦੁਹਰਾਇਓ, ਕਿਉਂਕਿ ਤੁਹਾਨੂੰ ਉਸੇ ਗਲਤੀ ਨੂੰ ਸੁਧਾਰਨ ਦਾ ਮੌਕਾ ਮਿਲਿਆ ਤੇ ਇੰਨੀ ਛੇਤੀ ਗਲਤੀ ਸੁਧਾਰਨ ਦਾ ਮੌਕਾ ਕਿਸੇ ਕਰਮਾਂ ਵਾਲੇ ਨੂੰ ਮਿਲਦਾ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਪਰਮਾਤਮਾ ਨੇ ਸੁਣੀ ਹੈ ਨਾ, ਤਾਂ ਇਹ ਮਤਲਬ ਕਿ ਧਾਗੇ ਬੰਨ੍ਹਣ ਨਾਲ ਜਾਂ ਇਹ ਇਹ ਚਲੋ ਆਪਣਾ ਮਨ ਸਮਝਾਉਣ ਹੁੰਦਾ, ਪਰ ਆਪਣੇ ਵੱਲੋਂ ਵੀ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਤੁਹਾਨੂੰ ਸਪੈਸ਼ਲੀ ਇਹਨਾਂ ਚੀਜ਼ਾਂ ਵੱਲ। ਅਤੇ ਮਾਂ ਹੋਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਮਾਂ ਹੋ ਕੇ ਬਹੁਤ ਫਰਜ਼ ਨਿਭਾਉਣੇ ਪੈਂਦੇ ਨੇ ਆਪਣੀਆਂ, ਮਤਲਬ ਕਿ ਜੋ ਵੀ ਹੈ ਹੈ ਨਾ, ਆਪਣਾ ਸਾਰਾ ਜੋ ਵੀ ਆਪਣਾ ਧਿਆਨ ਆ ਉਹ ਬੱਚੇ ਨੂੰ ਦੇਣਾ ਪੈਂਦਾ, ਠੀਕ ਹੈ। ਅਤੇ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਟਾਈਮ ਜੇ ਆਪਣੇ ਤੋਂ ਸੁਰਖੀ ਨਾ ਲੱਗੂਗੀ ਨਾ। ਮੈਂ ਇਹ ਚੀਜ਼ ਹਰ ਭੈਣ ਲਈ ਕਹਿਣਾ ਚਾਹੁੰਦੀ, ਵੈਸੇ ਸਭ ਨੂੰ ਪਤਾ ਹੀ ਹੁੰਦਾ, ਕਿਉਂਕਿ ਮੇਰਾ ਤਾਂ ਬਈ ਇਹੀ ਹਾਲ ਆ। ਮੇਰਾ ਬੇਬੀ ਹਜੇ ਦਸ ਮਹੀਨਿਆਂ ਦਾ, ਪਰ ਜੇ ਤਾਂ ਮਤਲਬ ਮੈਂ ਕੋਈ ਸਾਡੇ ਮਤਲਬ ਕਿ ਹੈਗਾ ਘਰੇ ਕੋਈ ਆ ਗਿਆ, ਮੇਰੇ ਜੇਠ ਦੇ ਬੱਚੇ ਆ ਗਏ, ਮੈਂ ਉਹਨਾਂ ਨੂੰ ਫੜਾ ਦਿੰਦੀ ਹਾਂ, ਮੈਂ ਨਹਾ ਧੋ ਲੈਂਦੀ ਹਾਂ। ਅਦਰਵਾਈਜ਼ ਨਹੀਂ, ਸ਼ਾਮ ਨੂੰ ਜਦੋਂ ਮੇਰਾ ਟਾਈਮ ਲੱਗਦਾ, ਮੇਰੇ ਹਸਬੈਂਡ ਆਉਂਦੇ ਨੇ ਕੰਮ ਤੋਂ, ਅਤੇ ਮੈਂ ਉਦੋਂ ਜਾ ਕੇ ਜਿਹੜਾ ਹੈਗਾ ਨਹਾਉਂਦੀ ਹਾਂ, ਜਾਂ ਮੈਥੋਂ ਕੌਂਬ ਕੀਤਾ ਜਾਂਦਾ ਤਾਂ ਮੈਂ ਕਰ ਲੈਂਦੀ ਹਾਂ, ਲਿਪਸਟਿਕ ਲੱਗਦੀ ਆ ਤਾਂ ਮੈਂ ਲਾ ਲੈਂਦੀ ਹਾਂ, ਅਦਰਵਾਈਜ਼ ਨਹੀਂ। ਅਤੇ ਤੁਸੀਂ ਦੇਖਿਆ ਕਿ ਰੀਤ ਨੇ ਕੀ ਕੀਤਾ, ਇੰਨਾ ਨਹੀਂ ਬਾਹਲਾ ਪਤਾ, ਤਾਂ ਇੰਨਾ ਇੰਨਾ ਕੁਛ ਜਿਹੜਾ ਹੈਗਾ, ਮਤਲਬ ਕਿ ਤੁਸੀਂ ਦੇਖ ਸਕਦੇ ਹੋ ਰੀਤ ਨੇ ਕੀ ਕੀ ਕੁਛ ਕੀਤਾ। ਮਤਲਬ ਕੁਛ ਹੀ ਸਵਾ ਮਹੀਨੇ ਦਾ ਵੀ ਨਹੀਂ ਪਰਹੇਜ਼ ਰੱਖਿਆ। ਮੇਰੇ ਨਾ ਬੇਟਾ ਆਪਰੇਟ ਨਾਲ ਹੋਇਆ ਸੀ, ਦੋ ਮਹੀਨੇ ਮਤਲਬ ਕਿ ਮੈਂ ਬਿਲਕੁਲ ਵੀ ਕਮਰੇ ਚੋਂ ਬਾਹਰ ਨਹੀਂ ਨਿਕਲੀ ਸੀ। ਉਸ ਤੋਂ ਬਾਅਦ ਮਤਲਬ ਤੀਜਾ ਮਹੀਨਾ ਜਦੋਂ ਮਤਲਬ ਮੈਨੂੰ ਮੇਰੇ ਬੇਟੇ ਨੂੰ ਲੱਗ ਗਿਆ, ਤਾਂ ਮੈਂ ਥੋੜ੍ਹਾ ਥੋੜ੍ਹਾ ਚਲੋ ਬਾਹਰ ਅੰਦਰ ਜਾਂਦੀ ਸੀ। ਤਾਂ ਮਤਲਬ ਕਿ ਛੇ ਮਹੀਨੇ ਤੱਕ ਇੰਨੀ ਠੰਡ ਸੀਗੀ, ਸੈਪਟੈਂਬਰ 'ਚ ਹੋਇਆ ਸੀ ਮੇਰਾ ਬੱਚਾ, ਹੁਣ ਹਾਲੇ ਟੈਂਥ ਮੰਥ ਟੈਨ ਮੰਥ ਜਿਹੜਾ ਹੈਗੇ ਉਹਦੇ ਕੰਪਲੀਟ ਹੋਏ ਨੇ। ਅਤੇ ਮੈਨੂੰ ਪਤਾ ਕਿ ਮੈਂ ਕਿੱਦਾਂ ਮਤਲਬ ਐਂ ਕੀਤਾ, ਕਿਉਂਕਿ ਬੱਚੇ ਦੀ ਦਾਤ ਜਿਹੜੀ ਹੈਗੀ ਹੈ ਨਾ ਬਹੁਤ ਔਖੀ ਮਿਲਦੀ ਹੈ, ਅਤੇ ਇਹਨੂੰ ਬਸ ਆਪਾਂ ਨੂੰ ਕਿੱਦਾਂ ਸੰਭਾਲਣਾ ਚਾਹੀਦਾ ਨਾ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਣੀ ਟੌਰ ਕੱਢੋ ਜ਼ਰੂਰੀ ਹੈ, ਟੌਰ ਕੱਢਣੀ ਜ਼ਰੂਰੀ ਨਹੀਂ। ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਵੀ ਆਪਾਂ ਕੀ ਖੱਟਿਆ। ਟੌਰਾਂ ਟੂਰਾਂ ਤਾਂ ਜਦੋਂ ਬੱਚੇ ਪਲ ਗਏ ਉਦੋਂ ਇਹ ਸਾਰੇ ਕੰਮਾਂ 'ਤੇ ਹੀ ਆ, ਉਦੋਂ ਘੁੰਮਣ ਫਿਰਨ 'ਤੇ ਹੀ ਹੋ। ਇਹਨੇ ਸਵਾ ਮਹੀਨਾ ਵੀ ਨਹੀਂ ਪੈਣ ਦਿੱਤਾ ਸੀ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਪੁਰਾਣੀਆਂ ਗਲਤੀਆਂ ਨੂੰ ਨਾ ਦੁਹਰਾਇਓ, ਮੌਕਾ ਦਿੱਤਾ ਤਾਂ ਮੌਕੇ ਨੂੰ ਸੰਭਾਲੋ। ਚਲੋ ਜੀ, ਜੇ ਤੁਹਾਨੂੰ ਲੱਗਦਾ ਵੀ ਮੇਰੀ ਵੀਡੀਓ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Thank you.